ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਨਾ ਪਿੰਡ ਛਾਹੜ, ਜ਼ਿਲ੍ਹਾ ਸੰਗਰੂਰ। ਇਹ ਵੀਰੇ ਦਾ ਨਾਮ ਅਮਰਤਾ ਹੈ। ਵੀ ਹੋਰ ਵੀਰਾਂ ਨੇ ਵੀ ਬਹੁਤ ਨੇ ਵੀਡੀਓ ਪਾਈ ਹੈ, ਪਿੰਡ ਪੱਖੋਂ ਵੀ ਬਹੁਤ ਮਦਦ ਕੀਤੀ ਗਈ ਸੀਗੀ। ਤੇ ਵੀਰ ਦੀ ਮਾੜੀ ਜਿਹੀ ਹਾਲਤ ਦਿਖਾ ਦੇ ਕਮਲ। ਵੀ ਬਹੁਤ ਹੀ ਨਾ ਗਰੀਬ ਪਰਿਵਾਰ ਹੈ ਵਿਚਾਰਾ, ਵੀ ਤੈਨੂੰ ਪਤਾ ਵੀ ਆਪਰੇਸ਼ਨਾਂ ਤੇ ਬਹੁਤ ਜ਼ਿਆਦਾ ਖਰਚਾ ਆ ਜਾਂਦਾ ਹੈ। ਪਿੰਡ ਨੇ ਵੀ ਮਦਦ ਕੀਤੀ ਹੈ, ਹੋਰ ਵੀਰਾਂ ਨੇ ਵੀ ਮਦਦ ਕੀਤੀ ਹੈ ਨਾ। ਵੀਰ ਨੂੰ ਨਾ ਆਪਰੇਸ਼ਨਾਂ ਵਾਸਤੇ ਵੀਰੇ ਵੀ ਪੈਸੇ ਦੀ ਜ਼ਰੂਰਤ ਹੈ। ਜਿੰਨਾ ਵੀ ਹੋ ਸਕਦੇ ਹੋ, ਵਿਚਾਰਾ ਇਹ ਨਹੀਂ ਕਹਿੰਦਾ ਵੀ ਲੱਖ ਪਾਓ, ਦੋ ਲੱਖ ਪਾਓ, ਵੀ ਇੱਕ ਚਾਹੇ ਪੰਜਾਹ ਪਾ ਦਿਓ, ਸੌ ਪਾ ਦਿਓ ਹਨਾ। ਜਿੰਨਾ ਵੀ ਤੁਸੀਂ ਕਰ ਸਕਦੇ ਹੋ ਓਨੀ ਕੁ ਵੀਰ ਦੀ ਮਦਦ ਕਰੋ ਹਨਾ। ਤੁਹਾਡਾ ਦਿੱਤਾ ਹੋਇਆ ਇੱਕ ਰੁਪਿਆ, ਸੌ ਰੁਪਿਆ, ਦਸ ਰੁਪਿਆ ਦਾਨ ਹਨਾ ਵੀਰੇ ਦੀ ਜ਼ਿੰਦਗੀ ਬਚਾ ਸਕਦਾ ਹੈਗਾ। ਤੇ ਉਮਰ ਵੀ ਕੁਛ ਨਹੀਂ, ਬਾਈ ਸਾਲ ਦੀ ਉਮਰ ਹੈ। ਤੇ ਘਰ ਵੀ ਤੁਹਾਨੂੰ ਪਤਾ ਵੀ ਆਗਿਆ ਨਹੀਂ ਕਰਦਾ ਹੈਗਾ ਇੰਨਾ ਪੈ- ਪੈਸਾ ਦੇਣ ਦੇ ਲਈ। ਤੇ ਤੁਸੀਂ ਨਾ ਅਮਰਤ ਵੀਰੇ ਦੀ ਹਨਾ ਵੱਧ ਤੋਂ ਵੱਧ ਮਦਦ ਕਰਿਓ। ਤੇ ਇਹਨਾਂ ਦਾ ਅਕਾਊਂਟ ਨੰਬਰ ਤੇ ਇਹਨਾਂ ਦਾ ਖੁਦ ਦਾ ਨੰਬਰ ਤੇ ਗੂਗਲ ਪੇ ਸਕੈਨਰ ਆਪਾਂ ਸਕਰੀਨ ਤੇ ਚਲਾ ਦਾਂਗੇ। ਤੇ ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀ ਹੈਲਪ ਜ਼ਰੂਰ ਕਰੋ ਵੀਰੇ ਦੀ ਤੁਸੀਂ। ਧੰਨਵਾਦ ਵੀਰੇ।